ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਾਂ ਵੀ ਠੀਕ ਠਾਕ ਆ। ਤੇ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਜਿਸ ਦਾ ਨਾਮ ਹੈ kaur_dhillon_vlogger। ਤੇ ਜਿਵੇਂ ਕਿ ਅਠਾਰਾਂ ਤਰੀਕ ਤੋਂ ਸਾਡੇ ਘਰੇ ਲੱਗੇ ਸੀ ਮਿਸਤਰੀ, ਆਪਾਂ ਲਾਈਵ ਹੋਏ ਹਾਂ, ਤੁਹਾਨੂੰ ਦੱਸਿਆ ਸੀ।
ਹਾਂਜੀ।
ਤੇ ਅਠਾਰਾਂ ਤਰੀਕ ਤੋਂ ਬਾਅਦ ਅਸੀਂ ਇੱਕ ਕਰਾਇਆ ਵਾ ਕੰਧ, ਉਹਨੂੰ ਕਰਾ ਰਹੇ ਹਾਂ ਪਲਸਤਰ। ਪਹਿਲਾਂ ਇਹਨਾਂ ਨੂੰ ਲਾਇਆ ਸੀ ਅਸੀਂ ਦਿਹਾੜੀ ਤੇ, ਉਹ ਆਹ ਬੰਦਾ ਤੇ ਇੱਕ ਤੁਹਾਨੂੰ ਵਿਖਾਉਂਦੇ ਜਿਹੜਾ ਵਿੱਚ ਹੈਗਾ ਸੀ ਮੌਜੂਦ ਹੀ, ਤੇ ਉਹਦੇ ਨਾਲ ਜਿਹੜਾ ਬੰਦਾ ਆਇਆ ਸੀ ਉਹਨੂੰ ਅਸੀਂ ਦਿੱਤਾ ਵਾ ਹਟਾ। ਠੀਕ ਹੈ, ਇਹ ਹੁਣ ਬੰਦੇ ਅਸੀਂ ਕਰਤੇ ਚੇਂਜ। ਇਹ ਬੰਦਿਆਂ ਨੇ ਪਲਸਤਰ ਸਾਡਾ ਕੀਤਾ ਵਾ ਦੋ ਦਿਨਾਂ 'ਚ, ਤੇ ਅੱਜ ਇਹਨਾਂ ਦੇ ਦੂਜੇ ਦਿਨ ਦੀਆਂ ਸ਼ਾਮਾਂ ਵਾ ਤੇ ਟਾਈਮ ਹੋ ਗਿਆ ਵਾ ਪੰਜ, ਸਾਢੇ ਪੰਜ ਹੋ ਗਏ ਆ। ਠੀਕ ਆ, ਤੇ ਹੁਣ ਤੁਹਾਨੂੰ ਮਿਲਾਉਂਦੇ ਆ ਇਹਨਾਂ ਦੇ ਨਾਲ। ਇਹ ਜਿਹੜਾ ਤੇ ਹੈਗਾ ਨਾ ਆਹ ਵਾਲਾ ਬੰਦਾ ਨੀਲੀ ਕੋਟੀ ਵਾਲਾ, ਇਹ ਬੰਦਾ ਪਹਿਲਾਂ ਵੀ ਹੈਗਾ ਸੀ। ਠੀਕ ਆ, ਇਹ ਬੰਦੇ ਨੇ ਸਾਨੂੰ ਇੰਨਾ ਤਪਾਇਆ, ਇੰਨਾ ਤਪਾਇਆ ਨਾ, ਇਹ ਬੰਦੇ ਨੇ ਸਾਡੀ ਬਾਰਾਂ ਦਿਨਾਂ ਚ ਕੰਧ ਨਿਬੇੜੀ ਆ। ਠੀਕ ਆ, ਫਿਰ ਜਿਹੜਾ ਇਹਦੇ ਨਾਲ ਆਇਆ ਸੀਗਾ ਮਿਸਤਰੀ, ਉਹਨੂੰ ਦਿੱਤਾ ਢਾਹ ਵੀ ਜਾ ਬਾਊ ਤੂੰ। ਤੇ ਇਹ ਚੱਲ ਜਾ, ਆਉਂਦੇ ਸੀ ਮਿਸਤਰੀ ਸਾਡੇ ਸਾਢੇ ਨੌ ਦਸ ਵਜੇ, ਜਾਂਦੇ ਸੀ ਪੰਜ ਵਜੇ, ਸਾਢੇ ਚਾਰ ਪੰਜ ਵਜੇ। ਠੀਕ ਹੈ ਜੀ, ਇਹਨਾਂ ਐਹ ਕੰਧ ਤੇ ਤੁਸੀਂ ਵੇਖ ਲਿਓ, ਮੈਂ ਤੁਹਾਨੂੰ ਚੱਜ ਨਾਲ ਜ਼ੂਮ ਕਰਕੇ ਹੋਣੀ, ਐਹ ਕੰਧ ਤੇ ਇਹਨਾਂ ਨੇ ਪੰਦਰਾਂ ਵੀਹ ਬੋਰੀਆਂ ਸਾਡੀਆਂ ਸੀਮੈਂਟ ਦੀਆਂ ਲਾਤੀਆਂ, ਤੇ ਪਲਸਤਰ ਤੇ ਤੇ ਪਲਸਤਰ ਤੇ ਪੰਜ ਪੰਜੀ ਬੋਰੀਆਂ ਤੇ ਵਿਦ ਵਿਦ ਕਾਂਡੀ ਪਲਸਤਰ ਅੰਦਰੋਂ ਬਾਹਰੋਂ, ਤੇ ਵੀਹ ਤੇ ਪੰਜ ਜਿਹੜੀਆਂ ਹੁਣ ਮੰਗਾਈਆਂ ਉਹ। ਠੀਕ ਆ,
ਉਹ ਵੱਖਰੀਆਂ ਨਾ।
ਤੇ ਵੀਹ ਉਹਨਾਂ ਨੇ ਕੱਲਿਆਂ ਨੇ ਲਾਈਆਂ, ਤੇ ਪੰਜ ਆ ਜਿਹੜੇ ਖੱਟੀ ਕੋਟੀ ਵਾਲੇ ਹੁਣ ਆਏ ਨੇ, ਕੋਚ ਸਾਹਿਬ ਆਪ ਮੂਹਰੇ ਹੋਏ ਨੇ, ਇਹਨਾਂ ਨੇ ਪੰਜ ਲਾਈਆਂ ਜੋ, ਤੇ ਆ ਤਿੰਨ ਲਾਤੀਆਂ ਇਹਨਾਂ ਨੇ ਅੰਦਰ, ਤੇ ਚੌਥੀ ਬੋਰੀ ਲੱਗਣ ਦੀ ਆ ਹਲੇ ਬਾਹਰ। ਠੀਕ ਆ, ਤੇ ਪੰਜਵੀਂ ਬੋਰੀ ਸਾਡੇ ਘਰੇ ਪਈ, ਉਹ ਤੁਹਾਨੂੰ ਵਿਖਾਉਂਦੇ ਆ, ਜੇ ਉਹ ਬਚ ਗਈ ਰੱਬ ਦੀ ਕਿਰਪਾ ਨਾਲ ਇਹਨਾਂ ਦੇ ਹੱਥੋਂ, ਤੇ ਉਹੀ ਮੋੜ ਕੇ ਪੈਸੇ ਲੈ ਆਵਾਂਗੇ, ਤੇ ਉਮੀਦ ਨਹੀਂ ਹੈਗੀ ਕਿ ਇਹ ਬਚਾਉਣਗੇ। ਠੀਕ ਹੈ ਜੀ, ਇਹ ਹੋ ਗਿਆ ਉਹ ਬੰਦਾ। ਫੇਰ ਇਹ ਕਹਿੰਦਾ ਕਿ ਮੇਰਾ ਭਰਾ ਬੜਾ ਤਗੜਾ ਮਿਸਤਰੀ ਆ, ਅਸੀਂ ਮਤਲਬ ਉਹਨੂੰ ਲਿਆਵਾਂਗੇ। ਮੈਂ ਕਿਹਾ ਚਲੋ ਠੀਕ ਆ। ਫੇਰ ਅਸੀਂ ਇਹ ਬੰਦੇ ਨੂੰ ਸੱਦਿਆ, ਇਹਨੂੰ ਸਨਮਾਨਿਤ ਕਰੋ ਸਾਰੇ ਜਾਣੇ, ਇਹਨੂੰ ਵਧਾਈਆਂ ਦਿਓ। ਇਹ ਬੰਦੇ ਨੇ ਸਾਡੀ ਦੋ ਦਿਨਾਂ 'ਚ ਕੰਧ ਪਲਸਤਰ ਕਰਤੀ ਆ, ਇਹਨੇ ਦੋ ਦਿਨਾਂ 'ਚ ਕੰਧ ਪਲਸਤਰ ਕਰਤੀ। ਤੇ ਫੇਰ ਇਹਨਾਂ ਨੇ ਲਿਆਂਦਾ ਉਹ ਬੰਦਾ, ਹੈਲੋ ਕਰਦੇ, ਉਹ ਲਿਆਂਦਾ ਬੰਦਾ ਲੇਬਰ ਤੇ, ਇੱਕ ਆਹ ਲੇਬਰ ਤੇ, ਮੁੜ ਕੇ ਇਹਨੂੰ ਇਹ ਜਿਹੜਾ ਮਿਸਤਰੀ ਬਣਿਆ ਸੀ ਨਾ ਉਦੋਂ ਦਾ, ਇਹਨੂੰ ਫਿਰ ਇਹਨਾਂ ਨੇ ਰੱਖਿਆ ਲੇਬਰ ਤੇ, ਤੇ ਇਹਨਾਂ ਉਹਨਾਂ ਨੂੰ ਲਿਆਂਦਾ ਲੇਬਰ ਤੇ। ਉਹ ਬੰਦਾ ਬਾਟੇ ਫੜਾਉਂਦਾ ਤੇ ਇਹ ਬੰਦੇ ਨੂੰ ਹੁਣ ਫੜਾਈ ਕਾਂਡੀ। ਤੇ ਤੁਸੀਂ ਵੇਖ ਸਕਦੇ ਜੋ ਇੱਧਰ, ਤੇ ਤੁਸੀਂ ਸਾਰੇ ਜਾਣੇ ਦੱਸੋ ਵੀ ਇਹਨਾਂ ਨੇ ਕਾਂਡੀ ਪਲਸਤਰ ਇੱਧਰੋਂ ਤੇ ਵਧੀਆ ਕੀਤਾ, ਤੇ ਪਰਲੇ ਬੰਨੇ ਤੁਹਾਨੂੰ ਝਾਤੀ ਮਰਾਉਂਦੇ ਆ, ਉਹ ਵੇਖੋ ਕਿੱਦਾਂ ਦਾ ਕੀਤਾ। ਤੇ ਇਹ ਬੰਦਿਆਂ ਨੂੰ ਦੱਸੋ ਕਿੰਨੇ ਤੋਪਾਂ ਦੀ ਸਲਾਮੀ ਦਿੱਤੀ ਜਾਵੇ।
ਬਸ ਕਰ ਜਾ।
ਆਂਦਾ ਬੱਸ ਕਰ ਜਾ। ਤੇ ਵੇਖੋ ਕਿੰਨਾ ਕਿੰਨਾ ਨਾਲ ਨਾਲ ਇਹਨਾਂ ਨੇ ਵੇਸਟ ਕੀਤਾ। ਠੀਕ ਆ, ਤੇ ਤੁਸੀਂ ਹੁਣ ਸਾਰੇ ਜਾਣੇ ਸਾਨੂੰ ਕਮੈਂਟ ਕਰਕੇ ਦੱਸਿਓ, ਇਹ ਮਿਸਤਰੀਆਂ ਦੀ ਤੁਹਾਨੂੰ ਬਾਰਾਂ ਬਾਰਾਂ ਪੰਦਰਾਂ ਦਿਨਾਂ ਚ ਜਿਹੜੇ ਕੰਧ ਰੈਡੀ ਕਰ ਦਿੰਦੇ ਨਾ ਮਿਸਤਰੀਆਂ ਦੀ ਤੁਹਾਨੂੰ ਲੋੜ ਆ ਜਾਂ ਨਹੀਂ ਲੋੜ?
ਮੈਂ ਵਿਆਹ
ਦੱਸ ਦਿਓ ਜੇ ਲੋੜ ਹੋਈ ਤੁਹਾਨੂੰ ਅਸੀਂ ਕਮੈਂਟਾਂ 'ਚ ਦੱਸ ਦਾਂਗੇ ਵੀ ਇਹ ਬੰਦੇ ਤਰਨਤਾਰਨ ਸ਼ਹਿਰ ਦੇ ਹੈਗੇ ਆ ਤੇ ਵਧੀਆ ਕੰਮ ਕਰਦੇ। ਜੇ ਕਿਸੇ ਨੂੰ ਕੰਮ ਪਸੰਦ ਆਇਆ ਤੇ ਤੁਸੀਂ ਇਨਵਾਈਟ ਕਰ ਲਿਓ, ਨਹੀਂ ਤੇ ਤਰਨਤਾਰਨ 'ਚ ਵਿਜ਼ਿਟ ਕਰਿਓ, ਤੁਹਾਨੂੰ ਇਹਨਾਂ ਨਾਲ ਮਿਲਾ ਦਾਂਗੇ।
ਹੈਲੋ ਕਰ ਦੋ ਹੁਣ ਸਾ- ਸਾਰਿਆਂ ਨੂੰ ਇੱਕ ਵਾਰੀ ਬਾਏ ਬਾਏ ਕਰ ਦੋ। ਅੱਜ ਇਹਨਾਂ ਨੂੰ ਭਜ- ਇੱਕ ਵਾਰੀ ਤਾਂ ਅਸੀਂ ਇਹਨਾਂ ਨੂੰ ਭਜਾਤਾ ਸੀ, ਪਰ ਢੀਠ ਜੇ ਫੇਰ ਆ ਗਏ। ਉਹ ਕਹਿੰਦੇ ਹੁੰਦੇ ਨਾ ਵੀ ਮਿਸਤਰੀ ਆਉਂਦਾ ਆਪਦੀ ਮਰਜ਼ੀ ਨਾਲ, ਜਾਂਦਾ ਆਪਦੀ ਮਰਜ਼ੀ ਨਾਲ।
ਆਪ ਘਰੋਂ ਆਪ ਛੱਡ ਕੇ ਨਾ ਜਿਹੜਾ ਆਪ ਘਰੇ ਗਏ ਹੋ।
ਅਸੀਂ ਨੀ ਤੁਹਾਨੂੰ ਸੱਦ ਕੇ ਲਿਆਂਦਾ। ਤੇ ਗਾਇਸ, ਸਾਡੀ ਉਦੋਂ ਦੀ ਨਾ ਇੰਨੀ ਮੱਤ ਮਾਰੀ ਆ, ਨਾ ਮੈਂ ਤਰਨ ਤਾਰਨ ਦਾ ਗੇੜਾ ਲਾਇਆ ਤੇ ਤੁਸੀਂ ਜਰਮਨ ਬੇਕਰੀ ਬੜੀ ਮਿਸ ਕੀਤੀ, ਨਾ ਮੈਂ ਉੱਥੇ ਗਈ ਉਦੋਂ ਦੀ, ਸੋ ਸੌਰੀ ਫॉर that. ਤੇ ਹੁਣ ਤੁਹਾਨੂੰ ਮਿਲਾਉਂਦੇ ਆ ਅੰਦਰ ਜਾ ਕੇ, ਠੀਕ ਹੈ ਜੀ? ਬਾਏ ਬਾਏ ਸਾਰਿਆਂ ਨੂੰ। ਆ ਅੰਦਰ ਦਾ ਵਿਊ ਚੈੱਕ ਕਰੋ, ਇੱਧਰ ਵੇਖੋ, ਇੱਧਰ ਇੰਨੀ ਕੁ ਸਫਾਈ ਆਈ ਜੀ ਤੇ ਬਾਹਰ ਸੋਹਣਾ ਵਧੀਆ।